ਕਿੱਥੋਂ ਆਏ ਹੋ? ਲੋਕਲ ਹੀ ਹੋ। ਹਾਂਜੀ, ਕੀ ਗਵਾਹੀ ਤੁਹਾਡੀ?
ਮੇਰੀ ਬਹੁਤ ਵੱਡੀ ਗਵਾਹੀ ਹੈ ਸੰਤ ਜੀ।
ਹਾਂਜੀ।
ਜਦੋਂ ਅਸੀਂ ਬੁਲਟ ਲਿਆ ਸੀਗਾ, ਇੱਥੇ ਪੁਲਪਟ ਤੇ ਖੜੋ ਕੇ ਸੰਤ ਜੀ ਨੇ ਲੈ ਆਣੀ ਕੀਤੀ ਸੀ, ਨਾਲ ਦੁਆ ਕੀਤੀ ਸੀ ਕਿ ਤੁਸੀਂ ਵੱਡੀ ਗਵਾਹੀ ਨਾਲ ਫਿਰ ਦੁਬਾਰਾ ਖੜੇ ਹੋ ਰਹੇ ਹੋ।
ਜਦੋਂ ਬੁਲਟ ਤੁਸੀਂ ਨਵਾਂ ਲੈ ਕੇ ਆਏ, ਤੁਹਾਨੂੰ ਸ਼ਬਦ ਦਿੱਤਾ ਗਿਆ ਸੀ ਕਿ ਨਾਲ ਇੱਕ ਵੱਡੀ ਗਵਾਹੀ ਹੋਰ ਆ ਰਹੀ ਹੈ। ਅੱਛਾ।
ਸਾਨੂੰ ਨਹੀਂ ਪਤਾ ਸੀ ਸਾਡੇ ਕੋਲ ਐਡੀ ਵੱਡੀ ਆਸ਼ੀਸ਼ ਪਰਮੇਸ਼ਰ ਨੇ ਸਾਨੂੰ ਦੇਣੀ ਹੈ।
ਹੂੰ।
ਅਸੀਂ ਅਣਜਾਣ ਸੀਗੇ ਇੱਥੋਂ, ਪਰ ਤੁਸੀਂ ਇਹ ਕਿਹਾ ਸੀ ਨਵੇਂ ਵਹੀਕਲ ਨਾਲ ਬਲੈਸ ਹੋ ਗਏ, ਇੱਕ ਹੋਰ ਵੱਡੇ ਵਹੀਕਲ ਨਾਲ ਬਲੈਸ ਹੋ ਗਏ।
ਹੂੰ।
ਪਰਮੇਸ਼ਰ ਨੇ ਸੱਚਮੁੱਚ ਸਾਨੂੰ ਇੱਕ ਵੱਡੀ ਵੱਡੇ ਵਹੀਕਲ ਨਾਲ ਬਲੈਸ ਕੀਤਾ, ਵੱਡੀ ਗੱਡੀ ਨਾਲ ਬਲੈਸ ਕੀਤਾ ਪ੍ਰਭੂ ਯਿਸੂ ਨੇ।
ਅੱਛਾ, ਇੱਕ ਹੋਰ ਗੱਡੀ ਨਾਲ ਪਰਮੇਸ਼ਰ ਨੇ ਬਲੈਸ ਕੀਤਾ ਹੈਗਾ।
ਪਹਿਲਾਂ ਹੀ ਗੱਡੀ ਸੀਗੀ ਸਾਡੇ ਕੋਲ, ਅਚਾਨਕ ਸਾਡਾ ਮਨ ਬਣ ਗਿਆ ਸੀ ਗੱਡੀ ਚੇਂਜ ਕਰਨ ਦਾ, ਬਟ ਅਸੀਂ ਜਦੋਂ ਗੱਡੀ ਲੈਣ ਗਏ, ਸੰਤ ਜੀ ਵੀ ਸਾਡੇ ਨਾਲ ਸੀਗੇ। ਸਾਡੇ ਕੋਲ ਡੇਢ ਲੱਖ ਦਾ ਪ੍ਰਬੰਧ ਸੀਗਾ ਸਾਡੇ ਕੋਲ ਕੋਈ।
ਅੱਛਾ। ਕਿੰਨੇ ਲੱਖ ਦੀ ਗੱਡੀ ਲੈ ਕੇ ਆਂਦੀ ਹੈ?
ਪੰਜ ਲੱਖ ਵੀਹ ਹਜ਼ਾਰ।
ਤਾਰੀਫ ਕਰੋ ਯੀਸ਼ੂ ਮਸੀਹ ਦੇ ਸਮਰਥੀ ਨਾਂ ਦੇ ਅੰਦਰ। ਪਹਿਲਾ ਬੁਲਟ ਦੋ ਲੱਖ ਰੁਪਏ ਦਾ, ਉਸ ਤੋਂ ਬਾਅਦ ਪੰਜ ਲੱਖ ਦੀ ਗੱਡੀ ਪਰਮੇਸ਼ਰ ਨੇ ਬਲੈਸ ਕੀਤਾ। ਇਹਨਾਂ ਦੇ ਘਰ, ਇਹਨਾਂ ਦੀ ਨਣਦ ਦੇ ਘਰ ਜੋ ਤੁਹਾਨੂੰ ਪਤਾ ਪਿਛਲੇ ਦਿਨਾਂ 'ਚ ਇੱਕ ਬੇਟਾ ਹੋਇਆਗਾ, ਤੁਸੀਂ ਗਵਾਹੀ ਸੁਣ ਚੁੱਕੇ ਹੋਗੇ। ਔਰ ਉਹ ਗਵਾਹੀ ਜਿਹੜੀ ਹੈਗੀ ਉਹ YouTube ਦੇ ਉੱਪਰ ਭਵਿੱਖਬਾਣੀ ਔਨ ਰਿਕਾਰਡ ਪਿਆਗਾ। ਔਰ ਜਦੋਂ ਦੀ ਭਵਿੱਖਬਾਣੀ ਹੋਈ ਹੈ, ਉਸ ਬੇਟੇ ਨੇ ਕੱਪੜੇ ਖਰੀਦੇ ਤਾਂ ਇਹਨਾਂ ਦੇ ਘਰ ਗੱਡੀ, ਬੁਲਟ ਔਰ ਆਪਣੇ ਇੱਕ ਬੇਟੇ ਦੀ ਬਲੇਸਿੰਗ ਨਾਲ ਪਰਮੇਸ਼ਰ ਨੇ ਬਲੈਸ ਕੀਤਾ ਗਾ। ਜ਼ੋਰਦਾਰ ਤਾਰੀਫ ਕਰਾਂਗੇ ਯਿਸੂ ਮਸੀਹ ਦੇ ਸਾਮਰਥ ਨਾਲ। God bless you.